ਸਾਰਿਆਂ ਨੂੰ ਜੀ ਆਇਆਂ, ਕਿਉਂਕਿ ਮੈਂ ਸਮਝਦਾ ਕਿ ਡੈਮੋਕ੍ਰੇਸੀ ਦਾ ਜਿਹੜਾ ਫੋਰਥ ਪਿੱਲਰ ਹੈ ਔਰ ਬਹੁਤ ਇੰਪੋਰਟੈਂਟ ਪਿੱਲਰ ਹੈ, ਔਰ ਤੁਸੀਂ ਉਹਨੂੰ ਲੋਕਾਂ ਦੇ ਵਿੱਚ ਲੈ ਕੇ ਜਾਂਦੇ ਹੋ। ਤੁਹਾਨੂੰ ਜੀ ਆਇਆਂ ਵੀ ਔਰ ਤੁਹਾਡਾ ਧੰਨਵਾਦ ਵੀ ਹੈ। ਅਹ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਦੇਸ਼ ਦੇ ਮਰਹੂਮ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਨੂੰ ਮੈਂ ਸ਼ਰਧਾਂਜਲੀ ਵੀ ਭੇਂਟ ਕਰਦੇ ਸੀ। ਔਰ ਦੇਖੋ, ਬਦਕਿਸਮਤੀ ਇਹ ਹੈ ਕਿ ਸ਼ਾਇਦ ਮੁਗਲਾਂ ਦੇ ਸਮੇਂ ਤਾਂ ਇਹ ਹੁੰਦਾ ਸੀਗਾ, ਲੇਕਿਨ ਬੀਜੇਪੀ ਨੇ ਜੋ ਡਾਕਟਰ ਮਨਮੋਹਨ ਸਿੰਘ ਜੀ ਨਾਲ, ਜਿਨ੍ਹਾਂ ਨੇ ਦੇਸ਼ ਦੀ ਅਰਥ ਵਿਵਸਥਾ ਔਰ ਦੇਸ਼ ਦਾ ਚਿਹਰਾ ਮੋਹਰਾ ਲੋਕਾਂ ਦੇ ਸਾਹਮਣੇ ਲੈ ਕੇ ਆਂਦਾ, ਉਹਨਾਂ ਦਾ ਸੰਸਕਾਰ ਜਿਹੜਾ ਰਾਜਘਾਟ ਨਾ ਕਰਕੇ ਬੋਧ ਘਾਟ ਦੇ ਵਿੱਚ ਕੀਤਾ, ਮੈਨੂੰ ਲੱਗਦਾ ਇਹ ਤੋਂ ਸ਼ਰਮਨਾਕ ਗੱਲ ਬੀਜੇਪੀ ਲਈ ਸ਼ਾਇਦ ਇਸ ਦੇਸ਼ ਦੀ ਹਿਸਟਰੀ ਦੇ ਵਿੱਚ ਹੋ ਨਹੀਂ ਸਕਦੀ। ਇਸ ਦੇਸ਼ ਦੀ ਹਿਸਟਰੀ ਦੇ ਵਿੱਚ ਤਾਂ ਹੈ ਜਦੋਂ ਮੁਗਲ ਹੁੰਦੇ ਸੀ, ਲੇਕਿਨ ਸ਼ਾਇਦ ਆਜ਼ਾਦ ਭਾਰਤ ਦੇ ਵਿੱਚ ਇਹੋ ਜਿਹੀ ਐਗਜ਼ਾਮਪਲ ਜਿਹੜੀ ਉਹ ਨਹੀਂ ਮਿਲਦੀ। ਔਰ ਦੂਸਰੀ ਗੱਲ ਕਿ ਜਿਹੜੀ aam admi party ਹੈ, ਉਹ ਇਸ ਸੂਬੇ ਦੇ ਵਿੱਚ ਔਰ ਦੇਸ਼ ਦੇ ਵਿੱਚ ਇੱਕ ਬਦਲਾਅ ਵਾਲੀ ਪਾਰਟੀ ਦੇ ਰੂਪ ਦੇ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਪ੍ਰੋਜੈਕਟ ਕੀਤਾ ਸੀ। ਤੁਹਾਨੂੰ ਆਪਾਂ ਨੂੰ ਸਾਰਿਆਂ ਨੂੰ ਯਾਦ ਹੀ ਹੈ ਕਿ ਕਿਉਂਕਿ ਬਹੁਤ ਦੇਸ਼ ਭਗਤੀ ਦੀਆਂ ਗੱਲਾਂ ਤੇ ਬਹੁਤ ਇਮਾਨਦਾਰੀ ਦੀਆਂ ਗੱਲਾਂ ਉਹਨਾਂ ਨੇ ਨਿਭਾਉਣੀਆਂ ਕੀਤੀਆਂ ਔਰ ਉਹਦੇ ਇਵਜ਼ ਦੇ ਵਿੱਚ ਉਹਨਾਂ ਨੂੰ ਬਾਨਵੇਂ ਐਮਐਲਏ ਵੀ ਜਿਹੜੇ ਉਹ ਮਿਲੇ। ਲੇਕਿਨ ਅਸਲੀ ਗੱਲ ਹੈ, ਮੁਖੌਟਾ ਕੁਛ ਹੋਰ ਹੈ। ਮੁਖੌਟਾ ਤਾਂ ਆਪਾਂ ਨੂੰ ਸ਼ੁਰੂ ਤੋਂ ਹੀ ਸਮਝ ਹੌਲੀ ਹੌਲੀ ਆਉਣ ਲੱਗ ਪਈ ਸੀ, ਕਿਉਂਕਿ ਇਹਨਾਂ ਦਾ ਔਰ ਬੀਜੇਪੀ ਦਾ ਆਪਰੇਸ਼ਨ ਇੱਕੋ ਜਿਹਾ ਹੈ। ਮੈਂ ਹਮੇਸ਼ਾ ਇੱਕੋ ਗੱਲ ਕਹਿੰਦਾ, ਕਈ ਵਾਰੀ ਸਾਡੇ ਲੀਡਰ ਵੀ ਇਸ ਗੱਲ ਨਾਲ ਸਹਿਮਤ ਨਹੀਂ ਹੁੰਦੇ, ਲੇਕਿਨ ਤੁਹਾਨੂੰ ਯਾਦ ਹੋਣਾ ਸ਼ੁਰੂ ਸ਼ੁਰੂ ਦੇ ਵਿੱਚ ਜਿਹੜੇ ਕੁਮਾਰ ਵਿਸ਼ਵਾਸ ਤੇ ਜਿਹੜਾ ਇੱਕ ਕੇਸ ਦਰਜ ਹੋਇਆ ਸੀ, ਅਲਕਾ ਲਾਂਬਾ ਤੇ ਕੇਸ ਦਰਜ ਹੋਇਆ ਸੀ, ਤੇ ਫਿਰ ਜਿਹੜੇ ਤਜਿੰਦਰ ਬੱਗਾ, ਇਹਨਾਂ ਨੇ ਉੱਥੋਂ ਦਿੱਲੀਓਂ punjab police ਨੇ ਚੱਕ ਕੇ ਲਿਆਂਦੇ ਸੀ, ਲੇਕਿਨ ਰਾਹ ਦੇ ਵਿੱਚ ਹੀ ਇੰਟਰਸੈਪਸ਼ਨ ਹੋ ਗਈ ਸੀ। ਇਹ ਇਹਨਾਂ ਦਾ ਅਸਲੀ ਮੁਖੌਟਾ ਆ। ਇਹਨਾਂ ਦਾ ਅਸਲੀ ਗੱਲ ਹੈ ਕਿ ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਹੈ, ਉਹਨਾਂ ਦੀ ਕਿਰਦਾਰ ਕੁਸ਼ੀ ਕਰਨਾ।
ਬੀਜੇਪੀ ਵੀ ਇਹ ਕੰਮ ਕਰਦੀ। ਮੈਂ ਵਿਚਾਰਧਾਰਾ ਦੀ ਗੱਲ ਕਰਦਾ, ਕਿਉਂਕਿ ਅਸਲੀ ਗੱਲ ਹੈ ਵਿਚਾਰਧਾਰਾ ਦੀ ਲੜਾਈ ਤੋਂ ਅਸੀਂ ਪਿੱਛੇ ਹਟ ਗਏ। ਜਿਹੜੀਆਂ ਇੰਸਟੀਟਿਊਸ਼ਨਸ ਆ, ਅਸੀਂ ਉਹਨੂੰ ਡਿਮੋਲਿਸ਼ ਕਰਨ ਲੱਗ ਗਏ। ਉੱਥੇ ਤਾਂ ਕੇਜਰੀਵਾਲ ਜੀ ਦਿੱਲੀ ਦੇ ਵਿੱਚ ਕਹਿੰਦੇ ਆ ਕਿ ਦੇਖੋ ਜੀ, ਸਾਡੇ ਨਾਲ ਬੀਜੇਪੀ ਔਰ ਈਡੀ ਔਰ ਸੀਬੀਆਈ ਬੜੇ ਸਾਡੇ ਖਿਲਾਫ ਜਿਹੜੀ ਆ aam admi party ਤੇ ਚੱਲਦੀ। ਅਸੀਂ ਕਈ ਗੱਲਾਂ ਨਾਲ ਇਹਨਾਂ ਨਾਲ ਇਸ ਗੱਲ ਤੇ ਸਹਿਮਤ ਹਾਂ, ਪਰ ਜੋ ਪੰਜਾਬ ਦੇ ਵਿੱਚ ਹੋ ਰਿਹਾ ਉਹ ਮੈਨੂੰ ਲੱਗਦਾ ਦਿੱਲੀ ਨਾਲੋਂ ਵੀ ਕਈ ਗੁਣਾ ਅੱਗੇ ਆ, ਕਿਉਂਕਿ ਪੰਜਾਬ ਦੇ ਵਿੱਚ ਪਿਛਲੇ ਸਮਿਆਂ ਦੇ ਵਿੱਚ ਲੀਡਰਸ ਦੀ ਕਿਰਦਾਰ ਕੁਸ਼ੀ ਕਰਨ ਲਈ ਇਹਨਾਂ ਨੇ punjab police ਦੀ ਖੁੱਲ੍ਹ ਕੇ ਵਰਤੋਂ ਕੀਤੀ। ਔਰ ਉਹਦਾ ਕਿਉਂਕਿ ਐਗਜ਼ਾਮਪਲ ਕੀ ਆ, ਸਾਡੇ ਭਾਰਤ ਭੂਸ਼ਣ ਆਸ਼ੂ ਜਿਹੜੇ ਸਾਡੇ ਵਰਕਿੰਗ ਪ੍ਰਧਾਨ ਵੀ ਆ ਪੀਸੀਸੀ ਦੇ, ਦੋ ਹਜ਼ਾਰ ਕਰੋੜ ਦਾ, ਆਪਾਂ ਨੂੰ ਸਾਰਿਆਂ ਨੂੰ ਯਾਦ ਹੀ ਆ ਕਿ ਦੋ ਹਜ਼ਾਰ ਕਰੋੜ ਦਾ ਘੁਟਾਲਾ ਹੋ ਗਿਆ। ਔਰ ਉਹ ਵੀ ਉਸ ਸਮੇਂ ਸਾਡੇ ਭਾਰਤ ਭੂਸ਼ਣ ਆਸ਼ੂ ਹੋਣੀ ਚੈਲੰਜ ਕੀਤਾ ਜਦੋਂ ਸਾਰੇ ਸਰਪੰਚਾਂ ਨੇ, ਮੇਰਾ ਖਿਆਲ ਹੈ ਵੀ ਕਿਹੜੇ ਬੰਦੇ ਨੂੰ ਇਹਨਾਂ ਨੇ ਟਾਰਗੇਟ ਨਹੀਂ ਕੀਤਾ, ਲੇਕਿਨ ਉਦੋਂ ਵੀ ਚੈਲੰਜ ਕੀਤਾ। ਔਰ ਜੋ ਹੁਣ ਮੇਰੇ ਕੋਲ ਆ ਸੁਪਰੀਮ ਕੋਰਟ ਦੀ ਜੱਜਮੈਂਟ ਵੀ ਮੇਰੇ ਕੋਲ ਹੈ, ਮਤਲਬ ਸੁਪਰੀਮ ਕੋਰਟ ਨੇ ਇਹੋ ਜਿਹੀ ਟਿੱਪਣੀ ਕੀਤੀ ਆ, ਸ਼ਾਇਦ ਇਹਨਾਂ ਲੋਕਾਂ ਨੂੰ ਕਿਤੇ ਸ਼ਰਮ ਆਉਣ ਵਾਲੀ ਕਿਤੇ ਨੇੜੇ ਤੇੜੇ ਵੀ ਨਹੀਂ ਲੱਗ ਰਹੀ। ਔਰ ਉਹਦੇ ਵਿੱਚ ਚਲਾਨ ਪਤਾ, ਵੈਸੇ ਤਾਂ ਦੋਨੇ ਹਾਈ ਕੋਰਟ ਨੇ ਕੁਐਸ਼ ਕਰ ਦਿੱਤੀਆਂ ਦੋਨੇ ਐਫ ਆਈ ਆਰਾਂ, ਔਰ ਉਹਦੇ ਵਿੱਚ ਜਿਹੜੀਆਂ ਕੁਐਸ਼ ਵੀ ਕੀਤੀਆਂ ਉਹਦੇ ਵਿੱਚ ਇੱਕ ਚ ਚਲਾਨ ਪੇਸ਼ ਕੀਤਾ ਇੱਕ ਠੇਕੇਦਾਰ ਦੇ ਉੱਤੇ ਦੋ ਲੱਖ ਰੁਪਏ ਦਾ। ਹੁਣ ਇਦੋਂ ਵੱਡੀ ਕਿਰਦਾਰ ਕੁਸ਼ੀ ਇਹ ਹੋਰ ਕਿੱਦਾਂ ਕਰ ਸਕਦੇ ਆ? ਆ ਕਿੱਕੀ ਢਿੱਲੋਂ ਹੋਣੀ ਸਾਡੇ ਕੋਲ ਬੈਠੇ ਆ, ਈਵਨ ਸੁਖਪਾਲ ਖਹਿਰਾ ਆ, ਲੇਟਲੀ ਮਾਲਵਿੰਦਰ ਸਿੰਘ ਮਾਲੀ ਜਿਹੜੇ ਸੋਸ਼ਲ ਐਕਟਿਵਿਸਟ ਹੈਗੇ ਆ। ਮੈਂ ਇਸ ਕਰਕੇ ਤੁਹਾਡੇ ਨਾਲ ਇਹ ਗੱਲ ਕਰਨ ਲੱਗਿਆ ਕਿ ਜਿਹੜੀਆਂ ਇੰਸਟੀਟਿਊਸ਼ਨਸ ਨੂੰ ਡਿਮੋਲਿਸ਼ ਕਰਨ ਲੱਗ ਪਏ, ਉਹ ਮੇਰਾ ਖਿਆਲ ਹੈ ਕਿ ਸਭ ਤੋਂ ਵੱਡਾ ਨੁਕਸਾਨ ਜਿਹੜਾ ਇਹ ਪੰਜਾਬ ਦਾ aam admi party ਕਰ ਰਹੀ ਹੈ, ਔਰ ਇਹ ਬੀਜੇਪੀ ਨਾਲ ਜਿਹੜੀ ਉਹ ਮਿਲੀ ਹੋਈ ਆ। ਤੇ ਇਹਨਾਂ ਦੇ ਔਰ ਔਰ ਦੂਸਰੀ ਗੱਲ, ਜਿਹੜਾ ਸਾਡੇ ਸਾਬਕਾ ਚੀਫ ਮਿਨਿਸਟਰ ਚਰਨਜੀਤ ਸਿੰਘ ਚੰਨੀ ਤੇ ਵੀ ਇਹਨਾਂ ਨੇ ਇੱਕ ਵਾਰੀ bhagwant mann ਜੀ ਨੇ, ਤੁਹਾਨੂੰ ਯਾਦ ਹੋਣਾ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਕਹਿੰਦੇ ਕਹਿੰਦੇ ਦੋ ਕਰੋੜ ਰੁਪਈਆ ਡੀਐਸਪੀ ਦੀ ਨੌਕਰੀ ਦੇ ਇਵਜ਼ ਦੇ ਵਿੱਚ ਦੋ ਕਰੋੜ ਰੁਪਏ ਦੀ ਰਿਸ਼ਵਤ ਮੰਗੀ ਗਈ ਹੈ। ਔਰ ਮੈਂ ਉਦੋਂ ਵੀ ਕਿਹਾ ਸੀ, ਮੈਂ ਕਿਹਾ Bhagwant Mann ਜੀ ਚਾਰ ਸਾਲ ਹੈ ਤੁਹਾਡੇ ਕੋਲ, ਮੇਰੇ ਖਿਆਲ ਸਾਢੇ ਤਿੰਨ ਹੋਣੇ ਆ, ਹੁਣ ਤਾਂ ਰਹੀ ਦੋ ਕੁ ਗਏ, ਉਹ ਵੀ ਹੁਣ ਮੈਨੂੰ ਲੱਗਦਾ ਛੇਆਂ ਕੁ ਮਹੀਨਿਆਂ ਦੀ ਗੱਲ ਹੈ। Bhagwant Mann ਜੀ ਮੇਰੇ ਖਿਆਲ ਤਿੰਨ ਤਿੰਨ ਕੁ ਦਿਨ ਹੋ ਗਏ ਪਿਛਲੇ ਆਸਟ੍ਰੇਲੀਆ ਤੋਂ ਮੁੜ ਆਏ ਆ, ਮੈਨੂੰ ਲੱਗਦਾ ਕਿਤੇ ਨਹੀਂ, ਨਾ ਕਿਤੇ ਕਿਸਾਨਾਂ ਵੱਲ ਕਿਤੇ ਉਹਨਾਂ ਦੀ ਹਾਲਤ ਪੁੱਛਣ ਲੱਗੇ ਆ ਤੇ ਨਾ ਕਿਤੇ ਆਲੇ ਦੁਆਲੇ ਤੁਹਾਨੂੰ ਦਿਖਦੇ ਆ ਕਿਤੇ। ਜੇ ਕਿਤੇ ਦਿਸਦੇ ਹੋਣ ਤਾਂ ਮੈਨੂੰ ਵੀ ਦੱਸ ਦਿਓ। ਵੈਸੇ ਤਾਂ ਮੈਂ ਉੱਦਾਂ ਉਹਨਾਂ ਦੀ ਖਬਰ ਖਬਰ ਤਾਂ ਲੈ ਆਂਦਾ ਸੀ ਜਦੋਂ ਹਸਪੀਟਲ ਸੀਗੇ। ਇਹ ਹਾਲਾਤ ਜਿਹੜੇ ਆ ਇਹਨਾਂ ਲੋਕਾਂ ਨੇ ਪੰਜਾਬ ਦੇ ਉਹ ਬਣਾ ਦਿੱਤੇ ਆ, ਕਿਉਂਕਿ ਇਹ ਨਿਰਾ ਹੀ ਮੁਖੌਟਾ ਸੀ। ਔਰ ਅੱਜ ਦੇਖੋ, ਜਦੋਂ ਮੈਂ ਸੱਚੀ ਗੱਲ ਹੈ ਡੀਐਸਪੀ ਭਰਤੀ ਹੋਇਆ ਨਾ punjab police ਦੇ ਵਿੱਚ, ਮੇਰੀਆਂ ਮੇਰੀਆਂ ਫੀਲਿੰਗ ਕੁਝ ਡਿਫਰੈਂਟ ਸੀਗੀਆਂ। ਮੈਂ ਸੋਚਦਾ ਹੁੰਦਾ ਸੀਗਾ ਕਿ ਯਾਰ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਐਵੇਂ ਥੋੜ੍ਹੇ ਰਹਿ ਗਏ, ਸੱਚੀ ਗੱਲ ਤਾਂ ਇਹ ਹੈ। ਮੈਂ ਸੋਚਦਾ ਹੁੰਦਾ ਸੀ ਕਿ ਯਾਰ ਆਈਪੀਐਸ ਆਫੀਸਰ ਬੜੇ ਇੰਟੈਲੀਜੈਂਟ ਹੁੰਦੇ ਆ, ਬੜੀ ਦੇਸ਼ ਭਗਤੀ ਹੁੰਦੀ ਆ ਬੜਾ, ਔਰ ਜੋ ਇਹ ਹੱਥ ਠੋਕਾ ਬਣ ਕੇ ਬਹਿ ਗਏ, ਜੋ ਬਿਊਰੋਕ੍ਰੇਸੀ ਨੇ ਪਿਛਲੇ ਸਮੇਂ ਦੇ ਵਿੱਚ ਜੋ ਹਾਲਾਤ ਪੈਦਾ ਕੀਤੇ ਆ, ਮੈਂ ਇਸ ਕਰਕੇ ਕਹਿੰਦਾ ਬੀਜੇਪੀ ਦੀ ਬੀ ਟੀਮ ਹੈ। ਤੁਹਾਨੂੰ ਯਾਦ ਹੋਣਾ ਇੱਕ ਆਪਰੇਸ਼ਨ ਲੋਟਸ ਹੋਇਆ ਸੀਗਾ, ਜਿੱਥੇ ਇਹਨਾਂ ਦੇ ਹੀ ਐਮਐਲਏ ਨੇ ਕਿਹਾ ਸੀ ਵੀ ਸਾਨੂੰ ਪੱਚੀ ਪੱਚੀ ਕਰੋੜ ਰੁਪਈਆ ਆਫਰ ਕੀਤਾ ਜਾ ਰਿਹਾ, ਤੇ ਅੱਜ ਤੱਕ ਕਾਰਵਾਈ ਕਿੱਥੇ ਹੋਈ ਹੈ? ਆ ਹੁਣ ਜਿਹੜਾ ਹੋ ਰਿਹਾ ਆ, ਜਿਹੜੇ ਕਾਉਂਸਲਰ, ਮਤਲਬ ਮੇਰੇ ਤੇ ਇੱਕ ਕਾਉਂਸਲਰ ਦਾ ਕੈਂਡੀਡੇਟ ਹੀ ਪੁਲਿਸ ਚੱਕ ਕੇ ਲੈ ਗਈ। ਮੈਂ ਦੁਆਬੇ 'ਚ ਪਹਿਲੀ ਵਾਰੀ ਦੇਖਿਆ, ਸੱਚੀ ਗੱਲ ਆ, ਕਿਤੇ ਹੋਰ ਹੁੰਦਾ ਹੋਵੇ ਤਾਂ ਮੇਰੀ ਸ਼ਾਇਦ ਨੌਲੇਜ ਨਾ ਹੋਵੇ, ਲੇਕਿਨ ਮੈਂ ਦੁਆਬੇ 'ਚ ਪਹਿਲੀ ਵਾਰੀ ਦੇਖਿਆ। ਇਹੋ ਜਿਹੇ ਹਾਲਾਤ ਬਣਾਤੇ। ਔਰ ਰੋਜ਼ ਮੈਂ ਇੱਕ ਦਿਨ ਇੱਕ ਪੁਲਿਸ ਦੇ ਕਮਿਸ਼ਨਰ ਨੂੰ ਫੋਨ ਕਰਕੇ ਕਿਹਾ, ਮੈਂ ਕਿਹਾ ਯਾਰ ਤੁਸੀਂ ਰੋਜ਼ ਜੋ ਪੁਲਿਸ ਵਾਲੇ ਭੇਜਦੇ ਆ, ਜਿਹੜੇ ਕਾਉਂਸਲਰ ਬਣ ਵੀ ਗਏ ਆ, ਉਹਨਾਂ ਦੇ ਘਰਾਂ 'ਚ ਮੈਨੂੰ ਦੱਸ ਦਿਓ ਯਾਰ, ਤੁਸੀਂ ਸ਼ਹਿਰ ਨੂੰ ਤਾਂ ਚੰਗਾ ਬਣਾ ਲਓ ਯਾਰ। ਹੁਣ ਤੁਹਾਡੀ ਇਹ ਜ਼ਿੰਮੇਵਾਰੀ ਲੱਗੀ ਪੁਲਿਸ ਦੀ ਵੀ ਹਾਂ ਬਈ ਤੁਸੀਂ ਬੰਦੇ ਚੱਕ ਚੱਕ ਕੇ ਜੁਆਇਨ ਕਰਾ ਕਰਾ ਕੇ ਤਾਂ ਇਹਨਾਂ ਦੀ ਪਾਰਟੀ ਚਲਾਓਗੇ, ਤੁਸੀਂ ਇੱਕ ਇਹਨਾਂ ਦੇ ਵਰਕਰ ਦੇ ਤੌਰ ਤੇ ਤਾਂ ਨਾ ਨਾ ਕੰਮ ਕਰੋ, ਇੰਸਟੀਟਿਊਸ਼ਨ ਤਾਂ ਖੜੀ ਰਹਿਣ ਦਿਓ। ਦੇਖੋ ਇੰਸਟੀਟਿਊਸ਼ਨ ਹਮੇਸ਼ਾ ਵੱਡੀ ਹੁੰਦੀ, ਤੁਸੀਂ ਵੀ ਚਲੇ ਜਾਣਾ, ਅਸੀਂ ਵੀ ਚਲੇ ਜਾਣਾ, ਇੱਥੇ ਰਹਿਣਾ ਤਾਂ ਕਿਸੇ ਨੇ ਨਹੀਂ ਹੈ। ਤੁਸੀਂ ਇਸ ਪ੍ਰੋਫੈਸ਼ਨ 'ਚੋਂ, ਅਸੀਂ ਇਸ ਪ੍ਰੋਫੈਸ਼ਨ 'ਚ, but at the same time institutions ਤਾਂ ਖੜੀਆਂ ਰਹਿਣੀਆਂ ਚਾਹੀਦੀਆਂ। ਲੇਕਿਨ ਜਦੋਂ ਉਸ ਪੋਸਟ ਤੇ ਬੰਦਾ ਕੰਮ ਕਰਦਾ ਹੁੰਦਾ, ਉਹਦੀ ਕਿਰਦਾਰ ਔਰ ਉਹਦੀ ਹਿਸਟਰੀ ਜਿਹੜੀ ਉਹ ਜ਼ਰੂਰ ਰਹਿ ਜਾਂਦੀ ਵੀ ਫਲਾਨੇ ਸਮੇਂ ਆਹ ਕੰਮ ਜਿਹੜਾ ਇਹਨਾਂ ਲੋਕਾਂ ਨੇ ਕੀਤਾ ਸੀ। ਲੇਕਿਨ ਉਲਟਾ ਇਹਨਾਂ ਦੇ ਜਿਹੜੇ, ਕਿਉਂਕਿ ਸਾਡੇ ਵਾਲੇ ਤਾਂ ਫਿਰ ਵੀ ਉਹਨਾਂ ਨੂੰ ਕਲੀਨ ਚਿੱਟ ਮਿਲ ਗਈ ਜਦੋਂ ਹਾਈ ਕੋਰਟ ਨੇ ਦੋ ਐਫ ਆਈ ਆਰ ਕੁਐਸ਼ ਕਰ ਦਿੱਤੀਆਂ। ਖਹਿਰਾ ਸਾਹਿਬ ਦੇ ਕੇਸ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਰਾਹਤ ਮਿਲੀ। ਇਹਨਾਂ ਦੇ ਆਹ ਕੁਛ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਆਹ ਬੰਦੇ ਨੂੰ ਤਾਂ ਤੁਸੀਂ ਜਾਣਦੇ ਹੋਣੇ ਆ, ਇਹਨਾਂ ਦੇ ਸਿੰਗਲਾ ਸਾਹਿਬ ਹੈ, ਸ਼ੁਰੂ ਸ਼ੁਰੂ ਦੇ ਵਿੱਚ Bhagwant Mann ਜੀ ਨੇ ਇਹ ਗੱਲ ਕਹੀ ਸੀ ਵੀ ਹਾਂ ਬਈ ਇਹ ਤਾਂ ਵੀ ਮੇਰੇ ਕੋਲ ਇਹਦੀ ਆਡੀਓ ਵੀਡੀਓ ਵੀ ਹੈਗੀ ਆ। ਉਹ ਕਿੱਥੇ ਚਲੇ ਗਏ? ਉਹ ਤਾਂ ਹੁਣ ਇਹਨਾਂ ਦੇ ਸੁੱਖ ਨਾਲ ਸਾਰਾ ਪ੍ਰਚਾਰ ਤੇ ਸਾਰਾ ਕੁਝ ਆ ਆ ਵੀ ਤੁਸੀਂ ਦੇਖਦੇ ਹੋਣੇ ਕਿਤੇ ਸਰਾਰੀ ਸਾਹਿਬ ਆ, ਇਹਨਾਂ ਦੀ ਫੋਟੋ ਬੜੀ ਵਧੀਆ ਆਈ ਹੈ। ਔਰ ਉਦੋਂ ਅੱਗੇ ਆਹ ਕਟਾਰੂ ਚੱਕ ਸਾਹਿਬ ਹੈਗੇ ਆ, ਆਹ ਸਾਡੇ ਸ਼ਹਿਰ ਦੇ ਇੱਕ ਮੰਤਰੀ ਹੈਗੇ ਬਲਕਾਰ ਸਿੰਘ ਜੀ। ਇਹਨਾਂ ਦੇ ਉੱਤੇ ਕਾਰਵਾਈ ਪੁਲਿਸ ਦੀ ਕਿੱਥੇ ਚਲੇ ਗਈ? ਇਹਨਾਂ ਦੇ ਉੱਤੇ ਸਰਕਾਰ ਕਿੱਥੇ ਖੜੀ ਹੈ? ਅੱਜ ਸਵਾਲ ਜਿਹੜੇ ਆ ਉਹ ਕੇਜਰੀਵਾਲ ਤੇ ਭਗਵੰਤ ਮਾਨ ਤੇ ਆ ਔਰ ਨਾਲ ਦੀ ਨਾਲ ਬੀਜੇਪੀ ਦੀ ਸਰਕਾਰ ਤੇ ਆ ਕਿ ਜੋ ਇਸ ਦੇਸ਼ ਦੇ ਵਿੱਚ ਜਿੱਧਰ ਨੂੰ ਤੁਸੀਂ ਡੈਮੋਕ੍ਰੇਸੀ ਨੂੰ ਲਿਜਾ ਰਹੇ ਆ, ਉਹ ਜਿਹੜੀ ਡੈਮੋਕ੍ਰੇਸੀ ਆ ਉਹਨੇ ਹਿੰਦੁਸਤਾਨ ਦਾ ਔਰ ਪੰਜਾਬ ਦਾ ਕੋਈ ਫਾਇਦਾ ਨਹੀਂ ਕਰਨਾ। ਔਰ ਜੋ ਤੁਸੀਂ ਕਿਸਾਨੀ ਨਾਲ ਕਰ ਰਹੇ ਹੋ, ਕਿਉਂਕਿ ਮੈਂ ਇਸ ਕਰਕੇ ਕਹਿਣਾ ਹੁੰਦਾ ਕਿ ਹਾਂ ਵੀ ਇਹ ਮਿਲੇ ਹੋਏ ਆ, ਇਸ ਕਰਕੇ ਕਹਿਣਾ ਹੁੰਦਾ ਕਿ ਜੋ ਬੀਜੇਪੀ ਚਾਹੁੰਦੀ ਆ, ਈਵਨ ਕਿ ਈਵਨ ਕਿ ਜਿਹੜਾ ਖਨੌਰੀ ਬਾਰਡਰ ਤੇ ਧਰਨਾ ਲੱਗਿਆ ਆ ਜਾਂ ਇੱਧਰ ਲੱਗਿਆ ਆ, ਉਹਦੇ ਵਿੱਚ ਜਦੋਂ ਵੀ ਕਿਤੇ ਸ਼ੈਲਿੰਗ ਹੁੰਦੀ ਆ, ਜਦੋਂ ਵੀ ਕਿਤੇ ਗੋਲੀਬਾਰੀ ਹੁੰਦੀ ਆ, ਤੇ ਉਹ ਪੰਜਾਬ ਦੀ ਧਰਤੀ ਤੇ ਹੁੰਦੀ ਆ। ਭਗਵੰਤ ਮਾਨ ਨੂੰ ਤਾਂ ਸ਼ਾਇਦ ਇਸ ਗੱਲ ਦਾ ਪਤਾ ਹੀ ਨਾ ਹੋਵੇ। ਇਸ ਕਰਕੇ ਮੈਂ ਤਾਂ ਅੱਜ ਤੁਹਾਨੂੰ ਇਹ ਬੇਨਤੀ ਕਰਨ ਲਈ ਇੱਥੇ ਆਪਾਂ ਇਕੱਠੇ ਹੋਏ ਆ ਕਿ ਯਾਰ let us fight together, ਕਿਉਂਕਿ ਆਪਣੇ ਬੱਚੇ ਸਾਰਿਆਂ ਦੇ, ਆਪਣਾ ਸਮਾਜ ਇੱਥੇ ਰਹਿਣਾ। ਕਿਉਂਕਿ ਜੋ ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਬੀਜੇਪੀ ਨੇ ਕੀਤਾ, ਉਹ ਤੋਂ ਵੱਧ ਜਿਹੜਾ ਆ ਕਿ ਜੋ ਦਿੱਲੀ ਦੇ ਵਿੱਚ ਸੋਚਦੇ ਆ, ਉਦੋਂ ਵੱਧ ਕਿਤੇ ਪੰਜਾਬ ਦੇ ਵਿੱਚ, ਕਿਉਂਕਿ ਉੱਥੇ ਤਾਂ ਇਹ ਕਹਿ ਦਿੰਦੇ ਆ ਵੀ ਸਾਡੇ ਕੋਲ ਤਾਂ ਦਿੱਲੀ ਦੀ ਪੁਲਿਸ ਹੈ ਨਹੀਂ। ਬਈ ਪੰਜਾਬ ਪੁਲਿਸ ਤਾਂ ਤੁਹਾਡੀ ਹੈ ਨਾ, punjab police ਤਾਂ ਤੁਹਾਡੇ। ਔਰ ਮੈਂ ਤਾਂ ਡੀਜੀਪੀ ਸਾਹਿਬ ਨੂੰ, ਕਿਉਂਕਿ ਮੈਂ ਥੋੜ੍ਹਾ ਚਿਰ ਨੌਕਰੀ ਵੀ ਕੀਤੀ ਆ ਗੌਰਵ ਯਾਦਵ ਜੀ ਨਾਲ, ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਯਾਰ ਸਮਾਂ ਲੰਘ ਜਾਣਾ, ਸਮਾਂ ਕਿਸੇ ਲਈ ਖੜਦਾ ਨਹੀਂ ਹੈ। ਔਰੰਗਜ਼ੇਬ ਲਈ ਨਹੀਂ ਖੜਿਆ, ਅਕਬਰ ਲਈ ਨਹੀਂ ਖੜਿਆ, ਬਾਬਰ ਲਈ ਨਹੀਂ ਖੜਿਆ, ਤੇ ਤੁਹਾਡੇ ਲਈ ਨਹੀਂ ਖੜਨਾ। ਠੀਕ ਹੈ, ਤੁਸੀਂ ਐਡਹੌਕ ਮੇਰਾ ਖਿਆਲ ਹੈ ਕਿ ਪਹਿਲਾ ਡੀਜੀ ਹੋਣਾ ਹਿੰਦੁਸਤਾਨ ਦੇ ਵਿੱਚ, ਲੇਕਿਨ ਕਿਤੇ ਤਾਂ ਕਦਰਾਂ ਕੀਮਤਾਂ ਤੇ ਖੜੇ ਰਹਿ ਜਾਓ, ਕਿਤੇ ਤਾਂ ਤੁਸੀਂ ਸਮਾਜ ਦੇ ਨਾਲ ਖੜੋ, ਕਿਉਂਕਿ ਅਲਟੀਮੇਟਲੀ ਟੈਕਸ ਪੇਅਰ ਦੇ ਪੈਸੇ ਤੋਂ ਤੁਹਾਨੂੰ ਤਨਖਾਹਾਂ ਮਿਲਦੀਆਂ ਤੇ ਇੱਕ ਆਸ ਹੁੰਦੀ ਆ ਕਿ ਤੁਸੀਂ ਇੱਕ ਦੇਸ਼ ਲਈ, ਇੱਕ ਸਮਾਜ ਲਈ ਕੁਝ ਕਾਇਦੇ ਕਾਨੂੰਨ ਬਣੇ ਆ, ਉਹ ਓਪੋਜੀਸ਼ਨ ਲਈ ਵੀ ਉਹੋ ਜਿਹੇ ਹੋਣੇ ਚਾਹੀਦੇ ਤੇ ਉਹ ਸਰਕਾਰ ਲਈ ਵੀ ਉਹ ਹੋਣੇ ਚਾਹੀਦੇ ਆ। ਲੇਕਿਨ ਤੁਸੀਂ ਉਹਨਾਂ ਦਾ ਹੱਥ ਠੋਕਾ ਇੱਦਾਂ ਦਾ ਤਾਂ ਨਾ ਬਣੋ ਕਿ ਤੁਸੀਂ ਕਾਉਂਸਲਰ ਵੀ ਚੱਕ ਚੱਕ ਕੇ ਲੈ ਜਾਓ ਔਰ ਤੁਸੀਂ ਇਹ ਕਰੋ ਕਿ ਹਾਂ ਵੀ ਅਸੀਂ ਆਹ ਵੀ ਬਣਾਉਣੀ ਆ ਤੇ ਆਹ ਵੀ। ਮੇਰਾ ਖਿਆਲ ਹੈ ਇਹ ਪੰਜਾਬ ਦੇ ਵਿੱਚ ਪਹਿਲੀ ਵਾਰੀ ਹੋਇਆ ਵੀ ਹਾਂ ਵੀ ਕਿਤੇ ਮੇਰਾ ਖਿਆਲ ਹੈ ਵੀ ਦੋ ਚਾਰ ਕਾਉਂਸਲਰ ਵੱਧ ਬਣ ਗਏ, ਨਹੀਂ ਤਾਂ ਅਦਰਵਾਈਜ਼ ਲੋਕਾਂ ਦਾ ਮੈਂਡੇਟ ਹੁੰਦਾ ਸੀਗਾ ਕਿ ਯਾਰ ਸਰਕਾਰ ਬਣੀ ਆ, ਚਲੋ ਕਾਉਂਸਲਰ ਵੀ ਕਾਰਪੋਰੇਸ਼ਨ ਵੀ ਇਹਨਾਂ ਦੀ ਬਣ ਜਾਵੇ, ਤਾਂ ਕਿ ਜਿਹੜੇ ਕੰਮਕਾਰ ਜਿਹੜੇ ਆ ਸੂਬੇ ਦੇ। ਪਹਿਲੀ ਗੱਲ ਤਾਂ ਢਾਈਆਂ ਸਾਲਾਂ ਬਾਅਦ ਤਾਂ ਇਲੈਕਸ਼ਨ ਕਰਾਈ, ਔਰ ਇਲੈਕਸ਼ਨ ਮੈਂ ਮੇਰੀ ਜ਼ਿੰਦਗੀ ਦਾ ਪਹਿਲੀ ਪਹਿਲਾ ਤਜਰਬਾ। ਸਾਡਾ ਮਾਡਲ ਟਾਊਨ ਦਾ ਕੈਂਡੀਡੇਟ ਪਹਿਲਾਂ ਉਹਦੇ ਘਰੇ, ਅੱਛਾ ਇੱਕ ਨਵਾਂ ਮੁੰਡਾ ਸੀਗਾ, ਉਹਦੀ ਵਾਈਫ ਡਾਕਟਰ ਸੀ, ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਵੀ ਦੋਸਤ ਤੂੰ ਲੜਨਾ ਚਾਹੁੰਦਾ? ਉਹ ਕਹਿੰਦਾ ਜੀ, ਉਹ ਕਿਉਂਕਿ ਸਾਡੇ ਉੱਥੇ ਜਿਮਖਾਨਾ ਕਲੱਬ ਹੈ, ਉਹਦੀ ਉਹ ਐਗਜ਼ੈਕਟਿਵ ਦੀ ਇਲੈਕਸ਼ਨ ਲੜਿਆ ਸੀ। ਅੱਛਾ ਮੈਂ ਕਿਹਾ ਵੀ ਨਵੇਂ ਬੱਚੇ ਨੂੰ ਚਾਂਸ ਦੇਣਾ ਚਾਹੀਦਾ ਬਈ, ਇਹਦੇ ਸਮਾਜ ਦੇ ਵਿੱਚੋਂ ਲੀਡਰ ਬਣਨਗੇ। ਕਾਗਜ਼ ਭਰਾ ਤੇ ਅਗਲੇ ਦਿਨ ਵਿਡਰਾਲ ਸੀ। ਉਦੋਂ ਪਹਿਲਾਂ ਮੈਨੂੰ ਲੱਗਦਾ ਕਿ ਜੀ ਜੀਐਸਟੀ ਵਾਲੇ, labour labour department, police department ਵੀ ਆ ਜਾ ਇਹਨੂੰ ਚੱਕ ਲਾ, ਨਹੀਂ ਤਾਂ ਮਤਲਬ ਯਾਰ ਇਹ ਇਹ ਤੁਸੀਂ ਕਿਹੜੀ ਡੈਮੋਕ੍ਰੇਸੀ? ਅੱਛਾ ਕੀ ਇੱਕ ਕਾਉਂਸਲਰ ਹੋਰ ਬਣਾ ਲਓਗੇ, ਹੋਰ ਕੀ ਕਰ ਲਓਗੇ ਤੁਸੀਂ? ਸੋ ਅੱਜ Bhagwant mann ਨੂੰ ਪੰਜਾਬ ਨੂੰ ਜਵਾਬ ਦੇਣ ਦੀ ਜ਼ਰੂਰਤ ਹੈ, ਕਿਉਂਕਿ ਚੁਟਕਲਿਆਂ ਨਾਲ ਇਹ ਸੂਬਾ ਨਹੀਂ ਚੱਲਣਾ, ਕਿਉਂਕਿ ਜਿੱਥੇ ਅਸੀਂ ਲੈ ਗਏ ਇਸ ਸੂਬੇ ਨੂੰ, ਅੱਜ ਉਹ ਸੂਬਾ ਜਿਹੜਾ ਆ ਬਿਲਕੁਲ ਉਸ ਜਗ੍ਹਾ ਤੇ ਜਾ ਕੇ ਖੜਾ ਜਿੱਥੇ ਲਾਅ ਐਂਡ ਆਰਡਰ ਦੀ, ਮੈਨੂੰ ਲੱਗਦਾ ਕਿਹੜਾ ਸ਼ਹਿਰ ਆ, ਕਿਹੜਾ ਵਪਾਰੀ ਆ ਜਿਹਨੂੰ ਲਾਅ ਐਂਡ ਆਰਡਰ ਦੀ ਸਮੱਸਿਆ ਨਹੀਂ ਹੈ, ਜਿਹਨੂੰ ਫਿਰੌਤੀਆਂ ਦੀਆਂ ਕਾਲਾਂ ਨਹੀਂ ਆਉਂਦੀਆਂ। ਅੱਜ ਸਾਡਾ ਐਗਰੇਰੀਅਨ ਸਟੇਟ ਹੈ, ਐਗਰੀਕਲਚਰ ਕਿੱਥੇ ਖੜੀ ਆ, ਸਾਡੀ ਕਿਸਾਨੀ ਕਿੱਥੇ ਖੜੀ ਹੈ। ਇਹ ਲਗਭਗ ਲੱਖ ਰੁਪਈਏ, ਲੱਖ ਕਰੋੜ ਤੋਂ ਵੱਧ ਦਾ ਪਿਛਲੇ ਪੌਣੇ ਤਿੰਨਾਂ ਸਾਲਾਂ 'ਚ। ਔਰ ਰੇਤਾ ਦੀ ਤਾਂ ਗੱਲ ਹੀ ਛੱਡ ਦਿਓ, ਕਿਉਂਕਿ ਇਹਨਾਂ ਦੇ ਕੇਜਰੀਵਾਲ ਜੀ ਸੁਪਰੀਮੋ ਕਹਿੰਦੇ ਸੀ ਮੈਂ ਤਾਂ ਚੁਰੰਜਾ ਹਜ਼ਾਰ ਕਰੋੜ ਰੁਪਇਆ ਤੋਂ ਲੈ ਕੇ ਬੈਠਾ ਹੂੰ, ਉਹ ਪਤਾ ਨਹੀਂ ਕਿੱਥੇ ਗਿਆ। ਅੱਛਾ ਹੁਣ ਆਹ ਇੱਕ ਨਵਾਂ ਸ਼ਗੂਫਾ ਦਿੱਲੀ ਛੱਡਿਆ। ਮੈਂ ਕਿਹਾ ਯਾਰ ਜਿਹੜੇ ਲੋਕ ਕਹਿੰਦੇ ਸੀ ਕਿ ਅਸੀਂ ਲੋਕਪਾਲ ਲੈ ਕੇ ਆਵਾਂਗੇ, ਅੱਜ ਪੁਜਾਰੀਆਂ ਨੂੰ, ਗੁਰਦੁਆਰਾ ਸਾਹਿਬ ਦੇ ਗ੍ਰੰਥੀਆਂ ਨੂੰ ਇੱਕ ਆਫਰ ਕਰਨ ਲੱਗ ਪਏ। ਯਾਰ ਇਸ ਇਸ ਲੈਵਲ ਤੇ ਤਾਂ ਨਾ ਨਾ ਇਸ ਡੈਮੋਕ੍ਰੇਸੀ ਨੂੰ ਲੈ ਜਾਓ, ਇਸ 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 ਲੈਵਲ ਤੇ ਤਾਂ ਨਾ ਨਾ ਲੈ ਜਾਓ ਤੁਸੀਂ। ਸੋ ਮੈਂ ਤਾਂ ਧੰਨਵਾਦ ਕਰਦਾ ਤੁਹਾਡਾ ਔਰ ਇਹ ਆਸ ਕਰਦਾ ਕਿ ਇਹ ਜਿਹੜਾ ਨਵਾਂ ਸਾਲ ਹੈ ਆਪਣੇ ਸਾਰਿਆਂ ਲਈ ਸ਼ੁਭ ਹੋਵੇ ਔਰ ਪੰਜਾਬ ਲਈ ਔਰ ਦੇਸ਼ ਲਈ ਇੱਕ ਪੋਜ਼ਿਟਿਵ ਮਾਹੌਲ ਵਾਲਾ ਜਿਹੜਾ ਉਹ ਆਉਣ ਵਾਲਾ ਸਮਾਂ ਹੋਵੇ। ਇਹਦੇ ਨਾਲ ਢਿੱਲੋਂ ਸਾਹਿਬ।